ਪਪੂਲਰਾਂ ਤੋਂ 25 ਲੱਖ ਬਚਦਾ, 30 ਲੱਖ ਬਚਦਾ ਕਿ 15 ਲੱਖ ਬਚਦਾ? ਤੇ ਆਪਾਂ ਹੁਸ਼ਿਆਰਪੁਰ ਨਹੀਂ ਖੜੇ, ਆਪਾਂ ਖੜੇ ਕਿੱਥੇ ਆ ਬਾਈ? ਅਬੋਹਰ ਖੜੇ ਆ ਤੇ ਬਾਈ ਫੌਜੀ ਨਰਸਰੀ ਕੋਲੇ ਆਪਾਂ ਆਏ ਹੋਏ ਆ ਤੇ ਨਾਲ ਹੀ ਬਾਈ ਦਾ ਖੇਤ ਆ ਉੱਥੇ, ਠੀਕ ਆ। ਤੇ ਅੱਜ ਬਾਈ ਮਾਲਕ ਵੀ ਆਪਣੇ ਕੋਲੇ, ਠੀਕ ਆ, ਜ਼ਮੀਨ ਦਾ ਜਿਹਨੇ ਪਪੂਲਰ ਲਾਏ ਸੀ ਤੇ ਉਹ ਕਟਾਈ ਜਾਂਦਾ, ਤੇ ਬਾਈ ਠੇਕੇਦਾਰ ਵੀ ਹੈਗਾ ਤੇ ਕੋਈ ਓਹਲਾ ਨਹੀਂ ਬਾਈ।
ਸਹੀ ਸਮਾਂ ਹੈ ਬਾਈ ਜੀ।
ਤੇ ਕਿੰਨੇ ਸਾਲਾਂ ਬਾਅਦ ਕਟਾਈ ਹੋ ਰਹੀ ਹੈ ਇਹ?
ਇਹ ਕਟਾਈ ਹੈ ਜਿਹੜੀ 4 ਸਾਲ ਤੋਂ ਹੋ ਰਹੀ ਹੈ ਬਾਈ ਜੀ, ਤੇ ਵੈਸੇ 4 ਤੋਂ 5 ਸਾਲ ਪਪੂਲਰ ਦੀ, ਮਤਲਬ ਮੇਨ 5 ਸਾਲ ਦੀ ਫਸਲ ਹੈ।
5 ਸਾਲ ਦੀ ਫਸਲ ਆ, ਉਦੋਂ ਵੱਧ ਜੇ ਕੋਈ ਚਾਹਵੇ ਬੰਦਾ ਰੱਖ ਸਕਦਾ?
ਫਾਇਦਾ ਨਹੀਂ ਹੈ ਬਾਈ ਜੀ।
ਨਹੀਂ ਫਾਇਦਾ। ਇਹ ਕਿੰਨਾ ਮੋਟਾ, ਇਹ ਕਿੰਨਾ ਮੋਟਾ, ਇਹ ਕਿੰਨੇ ਇੰਚ ਇਹ?
ਬਾਈ ਇੰਨੇ ਪੈਸੇ ਆ ਘੁੰਮ ਜਾਂਦੇ ਆ। ਆਹ ਦੇਖੋ ਬਾਈ ਜੀ, ਆਹ ਸਾਰੇ 12 ਇੰਚ ਤੋਂ ਉੱਪਰ ਦੀ ਲਪੇਟ ਹੈ, 12 ਇੰਚ ਤੋਂ ਉੱਪਰ ਦੀ।
ਇਹ ਸਾਰੀ 12 ਇੰਚ ਤੋਂ ਉੱਪਰ ਦੀ ਲਪੇਟ ਆ।
ਹਾਂਜੀ,
ਇਹ ਜਿਹੜੀ ਐ ਫੀਤਾ ਗਲਾਈ, ਇਹ ਬਾਈ ਗਲਾਈ ਆ 12 ਇੰਚ ਤੋਂ ਉੱਪਰ ਦੀ, ਠੀਕ ਆ।
ਗਲਾਈ ਗਲਾਈ ਗਲਾਈ। ਹਾਂਜੀ,
ਤੇ ਜਿਹੜਾ ਹੁਣ ਇਹ ਟੋਟਾ ਜੇ ਆਪਾਂ ਗੱਲ ਕਰੀਏ, ਇਹ 8 ਫੁੱਟ ਦਾ ਪੀਸ ਆ ਸਾਰਾ, ਠੀਕ ਆ।
ਇਹ 8-8 ਫੁੱਟ ਦੇ ਪੀਸ ਹੈ ਬਾਈ ਜੀ। ਹਾਂਜੀ
ਤੇ ਜੇ ਬਾਈ ਫੌਜੀ ਸਾਹਿਬ ਗੱਲ ਕਰੀਏ ਇਹਦਾ ਰੇਟ ਦੀ, ਹਨਾ, ਰੇਟ ਇਹਦਾ ਕਿੰਨਾ ਇਸ ਟਾਈਮ, ਜਿਹੜਾ ਮਾਰਕੀਟ ਰੇਟ ਕਿੰਨਾ ਚੱਲੀ ਜਾਂਦਾ?
ਹਾਂਜੀ। ਇਹ ਜਿਹੜਾ ਬਾਈ ਹੋਰਾਂ ਨੇ ਇੱਥੇ ਸੌਦਾ ਕੀਤਾ ਹੈ, ਇਹ 12 ਇੰਚ ਤੋਂ ਉੱਪਰ ਦੀ ਜਿਹੜੀ ਲਪੇਟ ਆ, ਇਹ 1300 ਰੁਪਏ ਕੁਆਂਟਲ ਨਾਲ ਕੀਤਾ ਇਹਦਾ ਸੌਦਾ, ਕੁਆਂਟਲ ਨਾਲ ਉੱਪਰ ਦਾ।
1300 ਰੁਪਏ ਕੁਆਂਟਲ ਨਾਲ। ਇਹ ਤਾਂ ਹੋ ਗਿਆ ਉੱਪਰਲਾ ਜਿਹੜਾ ਟੋਟਾ।
ਹੁਣ ਆ ਗਿਆ ਜੀ ਬਾਲਣ, ਟਾਹਣੀਆਂ ਤੇ ਮੁੱਢ, ਉਹ ਆ ਗਿਆ ਬਾਈ ਜੀ 150 ਰੁਪਏ ਕੁਆਂਟਲ।
ਹੂੰ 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 ਅੱਛਾ, ਇਹਦੇ ਪੱਤੇ ਟਾਹਣੀਆਂ ਵਿਕਦੇ ਆ?
ਜੜਾਂ ਪੱਤੇ 60-70 ਰੁਪਏ ਕੁਆਂਟਲ, 60-70 6 ਆਹ ਚੀਜ਼ ਵਿਕਦਾ।
ਆ ਵੀ। ਅੱਛਾ, ਡਾਹਣੀ ਵਿਕਦੀ ਆ। ਲਓ ਵੀ ਇਹਦੀਆਂ ਡਾਹਣੀਆਂ ਵਿਕਦੀਆਂ, ਇਹਦਾ ਅੱਡ ਆ
ਆ ਚੀਜ਼ ਦਾ ਅਲੱਗ ਰੇਟ ਆ, ਜਿਹੜਾ ਜੜ ਦੇ ਵਿੱਚੋਂ ਮੁੱਢ ਨਿਕਲਦਾ, ਜਿਹਨੂੰ ਆਪਾਂ ਜੜ ਕਹਿ ਦਿੰਨੇ ਆ, ਆਹ ਚੀਜ਼ ਪਈ ਆ, ਇਹਦਾ ਰੇਟ ਅਲੱਗ ਹੈ, ਇਹ 150 ਰੁਪਏ ਆ ਕੁਆਂਟਲ।
ਜਿਵੇਂ ਆਹ ਹੈ। ਅੱਛਾ, ਇਹਦਾ ਰੇਟ ਹੈ ਆਹਾ ਕੁਆਂਟਲ।
ਠੀਕ ਹੈ ਜੀ, ਤੇ ਬਾਕੀ ਸਾਰਾ 1300 ਰੁਪਏ ਕੁਆਂਟਲ।
ਅੱਛਾ, 1300 ਰੁਪਏ ਕੁਆਂਟਲ। ਲਓ ਵੀ ਦੋਸਤੋ,
ਵੈਰਾਈਟੀ 109 ਤੇ 110 ਤਿਆਰ ਹੋਈ ਆ।
ਜਿਹੜੀ 4 ਸਾਲਾਂ 'ਚ ਤਿਆਰ ਹੋਣ ਵਾਲੀ ਹੈ। ਤੇ ਬਾਕੀ ਬਾਈ ਜਿਹੜਾ ਆਪਾਂ ਇਹ ਤੁਹਾਨੂੰ ਕਹਿ ਦਿੰਦੇ ਆ ਵੀ ਸਪੈਦਾ ਕਲੋਨ ਪਹਿਲਾਂ ਬਹੁਤ ਲਵਾਇਆ ਹਨਾ ਫੌਜੀ ਸਾਹਿਬ, ਤੇ ਜਿਹੜੀ ਜੇ ਦੋਵਾਂ ਦਾ ਕੰਪੇਅਰ ਕਰਕੇ ਫੌਜੀ ਸਾਹਿਬ, ਇਹ ਜ਼ਮੀਨਾਂ ਦਾ ਫਰਕ ਹੁੰਦਾ ਵੀ ਜਿੱਥੇ ਪਪੂਲਰ ਲਾਉਣਾ ਪੈਂਦਾ ਕਿ ਸਪੈਦਾ, ਕਿ ਕੀ ਸਿਸਟਮ, ਕੋਈ ਵੀ ਲਾ ਸਕਦਾ ਬੰਦਾ?
ਹਾਂਜੀ ਬਾਈ, ਹਾਂਜੀ ਬਾਈ। ਇਹ ਨਹੀਂ ਬਾਈ, ਜਿਹੜਾ ਪਪੂਲਰ ਹੈ ਚੰਗੀ ਜ਼ਮੀਨ ਦਾ ਹੈ, ਜਿਵੇਂ ਆਪਾਂ ਸੇਮ ਵਾਲਾ ਏਰੀਆ ਕਹਿ ਦਈਏ, ਉੱਥੇ ਪਪੂਲਰ ਨਹੀਂ ਕਾਢ ਕੱਢਦਾ, ਉੱਥੇ ਸਪੈਦਾ ਵਧੀਆ ਰਹਿੰਦਾ।
ਹੂੰ ਹੂੰ ਠੀਕ ਹੈ,
ਤੇ ਇਹ ਜਿਵੇਂ ਆਪਾਂ ਦੇਖ ਸਕਦੇ ਹਾਂ, ਇਸ ਟਾਈਮ ਆਪਾਂ ਨੂੰ ਹੁਸ਼ਿਆਰਪੁਰ ਦੀ ਫੀਲਿੰਗ ਆ ਰਹੀ ਹੈ, ਆ ਰਹੀ ਹੈ ਨਹੀਂ, ਕਿਉਂਕਿ ਰੇਤਾ ਹੀ ਉੱਥੇ ਤੇ ਰੇਤੇ 'ਚ ਹੀ ਆਪਾਂ ਇੱਥੇ ਖੜੇ ਆ।
ਆ ਰਹੀ ਹੈ ਜਮਾ। ਹਾਂ, ਥੋੜਾ ਰੇਤ ਲਾਇਆ।
ਪਿੰਡ ਆ ਇਹ ਖਾਟਮਾ, ਅਬੋਹਰ ਦੇ ਨੇੜੇ।
ਬੋਰ ਦੇ ਨਾਲ ਆ, ਠੀਕ ਆ।
ਤੇ ਹਾਂ,
ਤੇ ਆਪਾਂ ਗੱਲ ਕਰਦੇ ਆਂ ਬਾਕੀ ਖੇਤ ਦੇ ਮਾਲਕ ਨਾਲ ਵੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਿਹੜਾ ਤੁਸੀਂ ਕਿਹਨੇ ਕਿਹਾ ਤੁਹਾਨੂੰ ਪਹਿਲਾਂ ਤਾਂ ਦਿਮਾਗ 'ਚ ਕਿਵੇਂ ਆਇਆ ਵੀ ਇਹ ਜ਼ਮੀਨ ਆ ਕੁਛ ਤਾਂ ਰੇਤਲੀ ਆ ਹਨਾ, ਸਪੈਦਾ ਵੀ ਲਾ ਸਕਦੇ ਤੁਸੀਂ, ਫਿਰ ਪਪੂਲਰ ਹੀ ਕਿਹਨੇ ਆਖਿਆ ਤੇ ਕਿਵੇਂ ਮੰਨ ਕੇ ਚੱਲੋ ਤੁਸੀਂ ਤੁਹਾਨੂੰ ਪਹਿਲਾਂ ਲਾਇਆ ਇਹ ਪਪੂਲਰ ਸਟਾਰਟ ਕੀਤਾ?
ਹਾਂਜੀ, ਇਹ ਬਾਈ ਜੀ ਨੇ ਕਿਹਾ ਜੀ, ਫੌਜੀ ਸਾਹਿਬ ਨੇ।
ਫੌਜੀ ਸਾਹਿਬ ਨੇ ਕਿਹਾ ਸੀਗਾ? ਅੱਛਾ, ਤੇ ਕਿੰਨਾ ਬੂਝਾ ਲਾਇਆ ਸੀਗਾ ਇਹ ਤੁਸੀਂ ਕਿੱਲੇ ਦਾ?
2.5 ਕਿੱਲੇ ਥਾਂ
ਇਹ 1000 2.5 ਕਿੱਲੇ ਥਾਂ ਜੀ, 2.5 ਕਿੱਲੇ।
1000 ਬੂਝਾ ਹੋ ਗਿਆ, 1000 ਬੂਝਾ ਹੋ ਗਿਆ।
ਹਾਂ,
ਤੇ ਕਿੰਨੀ ਕੁ ਦੇਖ ਰੇਖ, ਕਿੰਨੀ ਕੁ ਸਾਂਭ ਸੰਭਾਲ ਕਰਨੀ ਪਈ, ਉਹ ਦੱਸੋ ਸਾਰਾ, ਕੀ ਕੀ ਸਿਸਟਮ ਕੀਤਾ ਇਹਦਾ ਤੁਸੀਂ?
ਇਹ ਪਾਣੀ ਵੱਧ ਤੋਂ ਵੱਧ ਲਾਉਣਾ ਚਾਹੀਦਾ ਇਹਨੂੰ, ਜਿੰਨਾ ਲੱਗਦੇ।
ਪਾਣੀ ਜਿੰਨਾ ਲਾ ਸਕਦੇ ਆ, ਠੀਕ ਹੈ।
ਹਾਂ, ਵੱਧ ਤੋਂ ਵੱਧ ਪਾਣੀ ਨਾਲ ਤਿਆਰ ਹੁੰਦਾ ਹੈ।
ਕਿੰਨੇ ਚਿਰ ਬਾਅਦ ਪਾਣੀ ਲਾਉਣਾ ਹੁੰਦਾ?
ਪਾਣੀ ਜੇ ਹਫ਼ਤੇ ਲੱਗ ਜੇ ਤਾਂ ਵੀ 15 ਦਿਨ ਤਾਂ ਲਾਉਣਾ ਹੀ ਚਾਹੀਦਾ ਨਾ।
ਅੱਛਾ, ਇਹ ਤੁਸੀਂ ਖਾਲੀਆਂ ਬਣਾ ਕੇ ਲਾਇਆ ਸੀਗਾ ਜਾਂ ਡਾਇਰੈਕਟ ਹੀ ਲਾਤਾ?
ਨਹੀਂ ਜੀ, ਪੱਧਰ ਹੀ ਲਾਇਆ ਜੀ।
ਅੱਛਾ, ਪੱਧਰ ਕਰਕੇ ਲਾਤਾ ਸੀਗਾ।
ਹਾਂਜੀ, ਟੋਏ ਉਹਦੇ ਨਾਲ, ਦੂਜੀ ਨਾਲ, ਵਰਮੇ ਨਾਲ,
ਟੋਏ ਕਾਹਦੇ ਨਾਲ ਪਟਾਏ ਸੀ? ਵਰਮੇ ਨਾਲ, ਜਿਹੜਾ ਆਪਣੇ ਕੋਲੇ ਹੁੰਦਾ ਬਿਜਲੀ ਵਾਲਾ ਵਰਮਾ ਹੁੰਦਾ,
ਬਿਜਲੀ ਵਾਲਾ ਵਰਮਾ, ਹਾਂ, ਉਹ 2.5 ਫੁੱਟ ਡੂੰਘਾ
ਬਿਜਲੀ ਵਾਲਾ। ਹਾਂ,
ਠੀਕ ਆ।
ਲੱਗਦਾ ਨਾ ਬਾਈ ਜੀ।
ਤਾਂ ਤੁਹਾਨੂੰ ਕੀ ਲੱਗਦਾ ਜਿਵੇਂ 4 ਸਾਲ ਤੁਹਾਡੇ ਜ਼ਮੀਨ ਤੁਸੀਂ ਰੋਕ ਕੇ ਰੱਖੀ ਇਹ ਹਨਾ, ਠੇਕਾ ਕਿੰਨਾ ਕੁ ਸੀਗਾ, ਉਹਦੇ ਨਾਲੋਂ ਵੱਧ ਮੁਨਾਫਾ ਹੋਇਆ ਜਾਂ ਪੱਲੇ ਜੇ ਪਿਆ, ਕਿੱਥੇ ਜੇ ਖੜਾ ਤੁਹਾਨੂੰ ਲੱਗਦਾ?
ਠੀਕ ਹੈ ਜੀ। ਨਹੀਂ, ਉਹ ਤੋਂ ਵੱਧ ਆ ਜੀ।
ਵੱਧ ਆ।
ਹਾਂਜੀ,
FDN ਨੂੰ ਹੋ ਗਿਆ ਮੰਨ ਕੇ ਚਲੋ, ਜੇ ਪੈਸੇ ਜਮ੍ਹਾਂ ਕਰਾਉਂਦੇ ਅੱਜ ਆਪਾਂ
ਹਾਂਜੀ ਹਾਂਜੀ ਹਾਂਜੀ
ਹਾਂਜੀ ਬਾਈ,
ਤੇ FDN ਨੂੰ ਉਹ ਤੁਹਾਨੂੰ ਅੱਜ ਮਿਲ ਗਿਆ। ਤੇ ਇੱਕ ਹੋਰ ਗੱਲ ਆ, ਜਿਵੇਂ ਤੁਸੀਂ ਹੁਣ ਕਟਾਈ ਕਰਤੀ ਇਹ, ਠੀਕ ਆ, ਕਿੰਨਾ ਚਿਰ ਪਹਿਲਾਂ ਠੇਕੇਦਾਰ ਸਾਹਿਬ ਨੂੰ ਦੱਸਿਆ ਸੀ?
ਹਾਂਜੀ ਹਾਂਜੀ।
ਬਾਕੀ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਆ। ਤੇ ਕੋਈ ਤਕਲੀਫ ਤਾਂ ਨਹੀਂ ਆਈ ਇਹਨਾਂ ਨਹੀਂ, ਉਹ ਪੈਸੇ ਪੂਸੇ ਨਹੀਂ ਉਹ ਦਿੱਕਤ?
ਕੋਈ ਨਹੀਂ ਟਿਕਦੀ ਭਾਈ।
ਪੈਸੇ ਪਹਿਲਾਂ, ਠੀਕ ਆ, ਆ ਕੇ ਮਾਲ ਵੇਖਿਆ, ਪੈਸੇ ਸੌਦਾ
ਪਹਿਲਾਂ ਪਹਿਲਾਂ ਪੈਸੇ। ਹਾਂ,
ਅੱਧੇ ਪੈਸੇ ਪਹਿਲਾਂ ਬਾਈ ਜੀ,
ਕੀਤਾ ਤੇ ਕਟਾਈ ਕਰੀ ਜਾਂਦਾ
ਅੱਧੇ ਪੈਸੇ ਪਹਿਲਾਂ, ਅੱਧੇ
ਬਾਕੀ ਡੇਲੀ ਰੋਜ਼ ਕੰਡੇ ਤੇ।
ਰੋਜ਼ ਕੰਡੇ ਤੇ, ਠੀਕ ਆ।
ਰੋਜ਼ ਕੰਡੇ ਤੇ। ਹਾਂ,
ਤੇ ਜੜਾਂ ਜੁੜਾਂ ਤੁਹਾਨੂੰ ਸਾਰੀਆਂ ਇਹ ਪੱਟ ਕੇ ਦੇਣਗੇ, ਵਾਹਣ ਜਮਾ ਸਾਫ਼ ਸਾਫ਼ ਮਿਲਣਾ।
ਪੱਟ ਕੇ ਦੇਣਗੇ ਜੀ। ਹਾਂ, ਸਾਫ਼ ਕਰਕੇ ਜੀ।
ਤੇ ਇਦੋਂ ਬਾਅਦ ਫਿਰ ਪਪੂਲਰ ਹੀ ਲਾਉਂਗੇ ਫਿਰ, ਮੈਨੂੰ ਲੱਗਦਾ ਮੂੰਹ ਦੱਸਦਾ ਤੁਹਾਡਾ ਨਾ, ਪਪੂਲਰ ਲਾਉਂਗੇ ਹਨਾ?
ਪਪੂਲਰ, ਹਾਂ, ਪਪੂਲਰ ਹੀ ਲਾਵਾਂਗੇ ਜੀ, ਪਪੂਲਰ ਹੀ। ਹਾਂ, ਹਾਂਜੀ
ਠੀਕ ਆ, ਸਿਉਣਾ 2 ਲੱਖ ਨੂੰ ਹੋਣ ਵਾਲਾ ਹੈ,
ਹਾਂਜੀ।
ਉਹ ਇਹ ਵੀ ਸੋਹਣਾ ਹੀ ਆ ਬਾਈ।
ਇਹ ਵੀ
ਇਹ ਵੀ ਸਿਉਣਾ ਹੀ ਹੈ।
ਹਾਂ, ਇਹ ਵੀ ਸੋਹਣਾ ਹੀ ਆ, ਰੋਜ਼
ਸਿਉਣਾ ਹੀ ਹੈ ਜੀ।
ਹਾਂ ਠੀਕ ਆ, ਸਹੀ ਗੱਲ ਆ।
ਦਾ ਰੇਟ ਹੈ ਇਹਦਾ ਵੀ।
ਤੇ ਆਪਾਂ ਠੇਕੇਦਾਰ ਸਾਹਿਬ ਨਾਲ ਵੀ ਗੱਲ ਕਰਦੇ। ਠੇਕੇਦਾਰ ਸਾਹਿਬ, ਪਹਿਲਾਂ ਤਾਂ ਸਵਾਗਤ ਤੁਹਾਡੇ ਚੈਨਲ ਤੇ। ਤੇ ਆਪਣਾ ਜਿਹੜੀ ਸੱਚਾਈ ਆ ਉਹੀ ਦੱਸਣੀ ਆ, ਗੱਪ ਨਹੀਂ ਮਾਰਨੇ ਆਪਾਂ, ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਨਹੀਂ ਨਹੀਂ ਨਹੀਂ, ਕੁਛ।
ਆ ਸਾਹਮਣੇ ਆ ਖੇਤ ਦੇ ਵਿੱਚ ਖੜੇ ਆ, ਠੀਕ ਆ, ਆਪਾਂ ਸ਼ਾਰਟ ਵੀ ਲਾ ਦਾਂਗੇ, ਅੱਧੇ ਪੂਲਰ ਖੜੇ ਉਧਰ ਦਿਖਾ ਦਿਓ, ਠੀਕ ਆ, ਇੱਧਰ ਜਿਹੜੇ ਪੱਟੇ ਗਏ ਹਨਾ, ਚੱਲੀ ਜਾਂਦਾ ਕੰਮ।
ਹਾਂਜੀ,
ਤੇ ਠੇਕੇਦਾਰ ਸਾਹਿਬ, ਕੀ ਰੇਟ ਮਾਰਕੀਟ ਦਾ ਚੱਲੀ ਜਾਂਦਾ ਜਿਹੜਾ?
ਮਾਰਕੀਟ ਦਾ ਰੇਟ ਦੇਖੋ ਜੀ, 1300 ਰੁਪਏ ਆਪਾਂ ਲਿਆ 12 ਇੰਚ ਤੋਂ।
1300 ਰੁਪਏ 12 ਇੰਚ ਦਾ ਲਪੇਟ, ਠੀਕ ਆ।
ਹਾਂਜੀ, ਲਪੇਟ ਜੀ। ਜਿਹੜਾ ਮੰਨ ਲਓ ਥੱਲੇ ਮੁੱਢ ਤੇ ਉੱਪਰ ਬਾਲਣ ਆ ਗਿਆ 12 ਇੰਚ ਤੋਂ, ਉਹ ਆ ਗਿਆ ਮੰਨ ਲਓ 150 ਰੁਪਏ।
150 ਰੁਪਈਆ, ਠੀਕ ਹੈ।
ਹਾਂਜੀ, ਜਿਹੜਾ ਮੰਨ ਲਓ ਆਹ ਆ ਗਿਆ ਆਪਣਾ ਬਾਲਣ ਉਤਲਾ, ਆ ਪੱਤੀ ਪੱਤੇ ਝਾੜ ਬੂਟ, ਇਹ ਹਾਂਜੀ, ਇਹ ਆਪਣਾ ਹੈਗਾ ਜੀ 60-70 ਰੁਪਏ।
ਹੂੰ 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 ਪਤਲਾ ਮਾਲ। 60-70 ਰੁਪਈਏ।
ਹਾਂਜੀ,
ਤੇ ਜੇ ਗੱਲ ਕਰੀਏ ਕਿੰਨਾ ਕੁ ਏਰੀਆ ਕਿਸਾਨ ਚਾਹੀਦਾ, ਜੇ ਹੁਣ ਕਿਸੇ ਨੇ 20-30 ਬੂਝੇ ਲਾਉਣੇ ਆ ਘੇਰੇ ਤੇ, 40 ਲਾਉਣੇ ਆ, ਉਹ ਵੀ ਲੈ ਕੇ ਜਾਓਗੇ?
ਅਸੀਂ ਛੱਡਣਾ ਨਹੀਂ, ਲੈ ਜਾਂਗੇ ਜਿੰਨਾ ਮਰਜ਼ੀ ਹੋਵੇ, ਜਿੰਨਾ ਮਰਜ਼ੀ, ਲੱਕੜ ਨਹੀਂ ਛੱਡਣੀ
ਜਿੰਨਾ ਮਰਜ਼ੀ ਪਪੂਲਰ ਸਫੈਦਾ ਲੱਕੜ ਨਹੀਂ ਛੱਡਣੀ। ਤੇ ਇਹ ਐਂ ਤਾਂ ਨਹੀਂ ਕਿਤੇ ਵੀ ਹੁਣ ਕਿੱਲਿਆਂ ਦੇ ਕਿੱਲੇ ਫੌਜੀ ਸਾਹਿਬ ਲਵਾਈ ਜਾਂਦੇ ਆ ਤੇ ਕੱਲ ਨੂੰ ਮੁੜ ਕੇ ਕਹਿ ਦੇਣ ਬਾਈ ਯਾਰ ਵੀ ਪੂਰਾ ਹੋ ਗਿਆ ਕੰਮ, ਕਿ ਨਹੀਂ ਪੂਰਾ ਹੁੰਦਾ ਇਹ?
ਨਹੀਂ ਨਹੀਂ ਜੀ, ਖਪਤ ਬਹੁਤ ਹੈ ਜੀ ਆਪਣੇ
ਤੇ ਬਾਈ ਹੋਰਾਂ ਦੀ ਖਪਤ ਹੀ ਪੁੱਛ ਲਓ ਬਾਈ ਨੂੰ ਕਿੰਨੀ ਆ ਡੇਲੀ ਨਾਲ
ਡੇਲੀ ਕਿੰਨਾ, ਡੇਲੀ ਦਾ ਲੱਕੜ ਕਿੰਨੀ ਕਲੈਕਟ ਕਰਕੇ
ਫੈਕਟਰੀ।
ਵੀ ਉਹਨਾਂ ਨੂੰ ਕਿੰਨਾ ਚਾਹੀਦਾ।
ਲਈ ਜਾਂਦੇ ਹੋਗੇ ਤੁਸੀਂ?
ਡੇਲੀ ਅਸੀਂ 200-250 ਕੁਇੰਟਲ, 300 ਕੁਇੰਟਲ ਦੀ ਔਸਤ ਲੈ ਜਾਂਦੇ, ਤਿੰਨ ਟਰਾਲੇ।
ਲੇਬਰ ਪੂਰੀ ਨਹੀਂ ਹੁੰਦੀ।
ਹਾਂ, ਲੇਬਰ ਘੱਟ ਆ ਸਾਡੇ।
ਆ ਕਿੰਨੇ ਬੰਦੇ ਮੈਂ ਵੇਖੀ ਜਾਂਦਾ, ਮੈਨੂੰ ਲੱਗਦਾ 50 ਬੰਦੇ ਫਿਰਦੇ ਹੋਣਗੇ ਘੱਟੋ ਘੱਟ ਹਨਾ, ਤੰਦੂਰ ਵਾਹਨ ਚ ਹੀ ਆ।
ਹਾਂ, ਬੰਦਰ ਵੇਲੋ ਫਿਰਦੇ ਆ, ਤੰਦੂਰ ਵਾਂਝ ਹੀ ਆ। ਹਾਂਜੀ,
ਲਓ ਵੀ ਵਿਆਹ ਵਾਲਾ ਮਾਹੌਲ ਹੀ ਆ, ਜੇ ਆਪਾਂ ਵੇਖੀਏ ਤਾਂ ਜੱਗ ਹੋ ਜਾਂਦੀ ਆ।
ਹਾਂ, ਮੇਲਾ ਵਿਖਾਇਓ ਤੁਸੀਂ।
ਹਾਂ ਹਾਂ, ਉਹ ਵੀ ਆਪਾਂ ਦਿਖਾਉਂਦੇ ਆ ਤੁਰ ਫਿਰ ਕੇ ਹਨਾ।
ਹਾਂਜੀ
ਤੇ ਵਧੀਆ ਚੀਜ਼ ਆ ਬਾਈ, ਪਰ ਇਹ ਨੀ ਗਾ ਹਨਾ ਵੀ ਆਪਾਂ ਇਹ ਨਹੀਂ ਕਹਿੰਦੇ, ਹਾਂ ਦਿਮਾਗ ਮਨ ਜ਼ਰੂਰ ਹੋਣਾ ਚਾਹੀਦਾ ਬਾਈ, ਜਿਹਨੇ ਇਹ ਮਿਹਨਤ ਤਾਂ ਹੈਗੀ ਆ ਕੋਈ ਵੀ ਹਨਾ।
ਹਾਂਜੀ।
ਮਾੜੀ ਮੋਟੀ ਫੌਜੀ ਸਾਹਿਬ ਛਾਂਗਾ ਛੰਗਾਈ ਕਰਨੀ ਪੈਂਦੀ ਹੋਊ।
ਕੱਲੀ ਛਾਂਗਾ ਛੰਗਾਈ ਬਾਈ ਹੋਰਾਂ ਨੇ ਤਾਂ ਕਲੀ ਵੀ ਨਹੀਂ ਮਾਰੀ ਬਾਈ, ਤੁਹਾਨੂੰ ਵੇਖ ਹੀ ਲਿਆ ਬਾਈ, ਸਿੱਧੇ ਸਾਦੇ ਕਿਸਾਨ ਆ, ਕੋਈ ਐਡਾ ਹਨਾ ਜੀ।
ਹਾਂ, ਕਲੀ ਵੀ ਨਹੀਂ ਮਾਰੀ। ਕੋਈ ਰੋਗ ਰਾਗ, ਜੇ ਕੋਈ ਰੋਗ ਰਾਗ ਦੀ ਗੱਲ ਕਰਕੇ ਫੌਜੀ ਸਾਹਿਬ, ਕੋਈ ਰੋਗ ਰਾਗ ਕਿੰਨਾ ਕਿ
ਰੋਗ ਤਾਂ ਬਾਈ ਜੀ ਐਵੇਂ ਕਿ ਜਿਵੇਂ ਹੁਣ ਕੀੜਾ ਕਹਿ ਦਿੰਦੇ ਆ ਜਾਂ ਸਿਉਂਖ ਕਹਿ ਦਿੰਦੇ ਆ, ਸਿਉਂਖ ਦੀ ਬਹੁਤ ਪ੍ਰੋਬਲਮ ਆ।
ਕੀੜਾ ਕਹਿ ਦਿੰਦੇ ਜਿਵੇਂ ਵਿੱਚ। ਸਿਉਂਖ ਦੀ ਬਹੁਤ ਪ੍ਰੋਬਲਮ ਆ
ਸਿਉਂਖ ਦਾ ਵੀ ਹੱਲ ਹੈਗਾ ਬਾਈ ਜੀ।
ਹੈਗਾ।
ਹਾਂ, ਜੇ ਹੁਣ ਆਪਾਂ ਖੇਤ ਹੀ ਨਾ ਜਾ ਕੇ ਦੇਖਾਂਗੇ ਗੱਲ ਵੱਖਰੀ ਆ।
ਹਾਂਜੀ, ਖੇਤ ਜਾ ਜਾਵਾਂਗੇ ਤਾਂ ਫੇਰ ਹੀ ਸਭ ਕੁਛ ਹੋਊਗਾ।
ਹਾਂ, ਹੁਣ ਬਾਈ ਹੋਰੇ ਤੁਹਾਨੂੰ ਵੇਖ ਹੀ ਸਕਦੇ ਹੋ ਬਾਈ ਦੀ ਹਾਲਾਤ ਹਨਾ, ਵੀ ਬਾਈ ਦਾ ਮਿਹਨਤ ਵਾਲੇ ਮਿਹਨਤ ਲੋਕ ਹੈ।
ਮਿਹਨਤ ਵਾਲੇ ਪਾਸੇ। ਇੱਕ ਫੌਜੀ ਸਾਹਿਬ ਮੈਂ ਤੁਹਾਨੂੰ ਰੋਕਣਾ ਚਾਹੂੰਗਾ, ਇਹਦਾ ਬਣਦਾ ਕੀ ਆ ਫਿਰ ਲੋਕਾਂ ਦਾ ਸਵਾਲ ਆ ਜਿਹੜਾ
ਇਹਦੀ ਬਾਈ ਜੀ ਸਵਾਲ ਇਹਦਾ ਇਹ ਆਉਂਦਾ, ਆਪਣੇ ਘਰੇ ਹੀ ਆਉਂਦਾ ਫਰਨੀਚਰ ਦੇ ਰੂਪ 'ਚ।
ਪਲਾਈ ਬਣਦੀ ਇਹਦੀ।
ਭਲਾਈ ਸਾਰਾ, ਠੀਕ ਆ।
ਪਲਾਈ ਬਣਦੀ ਹੈ, ਸਾਰੀ ਪਲਾਈ ਬਣਦੀ ਹੈ। ਹਾਂਜੀ, ਹਾਂ, ਉਹ ਮਾਚਸ ਵੀ ਚਲੋ ਹਾਂ, ਕਿਉਂਕਿ ਹਾਂ ਸਾਰਾ ਵਰਤ ਹੈ ਬਾਈ ਜੀ।
ਸੀਕਾਂ ਸੁੱਕਾਂ ਦੀਆਂ ਡੱਬੀਆਂ ਕਹਿ ਦਿੰਦੇ ਜਿਵੇਂ ਪਹਿਲਾਂ ਸੁਣਦੇ ਹੁੰਦੇ ਆ, ਮਾੜੇ ਜਿਵੇਂ ਆਹ ਚੀਜ਼ ਆ ਗਈ ਵਰਤਿਆ ਜਾਂਦਾ।
ਅੱਜ ਕੱਲ੍ਹ ਕੀ ਨਹੀਂ ਵਿਕਦਾ, ਸਾਰਾ ਕੁਝ ਵਿਕਦਾ।
ਬਾਲਣ ਕਿੱਥੇ ਆ? ਤੁਸੀਂ ਬਾਲਣ ਤੇ ਜਾਓ, ਸੁੱਕਾ ਬਾਲਣ ਬਾਈ ਜੀ ਸਾਡੇ ਅਬੋਹਰ ਦਾ ਰੇਟ 800 ਰੁਪਏ ਤੋਂ ਥੱਲੇ ਹੈ ਨਹੀਂ।
ਤੇ ਹਾਂ। ਤੇ ਫੌਜੀ ਸਾਹਿਬ, ਜੇ ਗੱਲ ਕਰੀਏ ਆਪਾਂ ਹੁਣ, ਮੰਨ ਕੇ ਚਲੋ ਤੁਹਾਡੇ ਕੋਲ ਪਪੂਲਰ ਪਹੁੰਚ ਚੁੱਕਿਆ, ਠੀਕ ਆ, ਜੇ ਕਿਸੇ ਨੇ ਲੈਣਾ ਹੈ, ਕਿੰਨੀ ਕੁਆਂਟੀਟੀ, ਕਿੱਥੋਂ ਤੱਕ, ਜਿੰਨਾ ਮਰਜ਼ੀ ਦੱਸ।
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲੇ ਬਾਈ ਜੀ G48, 109, 110, 112, ਚਾਰ ਵੈਰਾਈਟੀਆਂ ਆਪਣੇ ਕੋਲੇ ਪਪੂਲਰ ਦੀਆਂ।
ਹੂੰ ਹੂੰ ਹੂੰ
ਮਿਲਣਗੀਆਂ ਕਿੱਥੋਂ? ਆਪਣੀ ਉਹੀ ਪੁਰਾਣਾ ਐਡਰੈਸ ਹੈ, ਫੌਜੀ ਨਰਸਰੀ, ਜਿਹੜੀ ਸੋਸ਼ਲ ਮੀਡੀਆ ਤੇ ਮਸ਼ਹੂਰ ਹੈ, ਬਾਈਪਾਸ ਮਲੋਟ ਰੋਡ, ਅਬੋਹਰ ਤੇ।
ਹੂੰ ਹੂੰ ਪੁਲ ਚੜ੍ਹਨਾ ਨਹੀਂ।
ਪੁਲ ਨਹੀਂ ਚੜ੍ਹਨਾ ਬਸ ਜੇ ਬਠਿੰਡੇ ਤੋਂ ਆਉਣੇ ਹੋ।
ਲਓ ਬਈ, ਥੱਲੇ ਨੰਬਰ ਫਲੈਸ਼ ਕਰੀ ਜਾਂਦਾ। ਫੌਜੀ ਦੀ ਨਰਸਰੀ ਬਹੁਤ ਮਸ਼ਹੂਰ ਆ, ਪੁਰਾਣੀ ਆ, ਤੇ ਵੱਡੀ ਗੱਲ ਆ ਵੀ ਗਾਰੰਟੀ ਆ, ਕੁਆਲਿਟੀ ਵਾਲੀ ਆ।
ਕੁਆਲਿਟੀ ਦੀ ਬਾਈ ਜੀ ਰੁਪਈਆ ਦੇਖੋ, ਹਾਂ ਬਿੱਲ ਪੱਕਾ ਦੇਵਾਂਗੇ, ਰੁਪਈਆ 2 ਰੁਪਈਆ ਨਾ ਦੇਖੋ ਸਾਡੇ ਇੰਨੇ ਦਾ ਮਿਲਦਾ, ਸਾਡੇ ਇੰਨੇ ਦਾ ਮਿਲਦਾ।
ਬਿੱਲ ਕੱਟ ਕੇ ਮਿਲੂਗਾ ਜੀ। ਹੂੰ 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 ਹੂੰ
G48 ਪੁਰਾਣੀ ਵੈਰਾਈਟੀ ਹੈ ਬਾਈ ਜੀ, ਮਿਕਸਿੰਗ ਆ ਜਾਂਦੀ ਹੈ, ਕਰ ਦਿੰਦੇ ਆ ਵਿੱਚ।
ਹੂੰ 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 ਹੂੰ
ਅਸੀਂ ਤੁਹਾਡੇ ਤੋਂ G48 ਦੇ ਪੈਸੇ G48 ਲਵਾਂਗੇ, ਸੋਨਾ ਤਾਂ ਸੋਨੇ ਦੇ ਪੈਸੇ ਲਵਾਂਗੇ, ਚਾਂਦੀ ਹੈ ਤਾਂ ਚਾਂਦੀ ਦੇ ਪੈਸੇ ਲਵਾਂਗੇ।
ਹੂੰ ਚਾਂਦੀ ਦੇ ਪੈਸੇ ਲਵਾਂਗੇ, ਠੀਕ ਆ।
ਫੁੱਲ ਗਾਰੰਟੀ ਹੈ ਬਾਈ ਜੀ 101%।
ਤੇ ਹੁਣ ਜਮਾਂ ਬਾਈ ਰੁੱਤ ਸਟਾਰਟ ਲਾ ਸਕਦੇ ਆ, ਵਾਹਣ ਤਿਆਰ ਕਰਕੇ ਤੁਹਾਨੂੰ ਫੋਨ ਲਾ ਦੇਣਾ।
ਬਿਲਕੁਲ ਹਾਂ, ਹੁਣ ਲਾ ਸਕਦੇ ਹੋ ਬਾਈ ਜੀ। ਮਾਲ ਆਪਣੇ ਕੋਲੇ ਵਾਹਨ ਤਿਆਰ ਕਰਕੇ, ਲੇਬਰ ਵੀ ਆਪਣੇ ਕੋਲੇ ਸਾਰੇ ਪੰਜਾਬ, ਹਰਿਆਣਾ, ਰਾਜਸਥਾਨ, ਜਿਵੇਂ ਆਪਾਂ ਸਪੈਦੇ ਵਾਸਤੇ ਭੇਜਦੇ ਰਹੇ ਆ, ਸਾਰਾ ਸੇਮ ਪ੍ਰੋਸੈਸ ਆ।
ਠੀਕ ਹੈ। ਹੂੰ ਹੂੰ ਸੇਮ ਸੇਮ ਪ੍ਰੋਸੈਸ ਆ।
ਤੇ ਕਰੋ ਤਿਆਰੀ ਦੋਸਤੋ।
ਲਓ ਬਈ ਦੋਸਤੋ, ਕਰ ਲਿਓ ਤਿਆਰੀ ਜਿਹਨੇ ਪਪੂਲਰ ਲਾਉਣਾ, ਕਿਉਂਕਿ ਬਹੁਤ ਫੋਨ ਕਾਲ ਆਈ ਜਾਂਦੇ ਆ ਬਾਈ ਪਪੂਲਰ ਕਦੋਂ ਆਊਗਾ, ਕਦੋਂ ਆਊਗਾ।
ਬਾਈ ਨਾ ਦੇਖ ਲਓ ਬਾਈ ਜੀ ਵੀ ਜਿੰਨੇ ਪੈਸੇ ਤੁਸੀਂ ਅੱਜ ਲਾਓਗੇ 100 ਗੁਣਾ ਕਰ ਲਿਓ ਉਹਨਾਂ ਨੂੰ।
ਹੂੰ ਹੂੰ ਲਓ ਵੀ 100 ਗੁਣਾ ਬਹੁਤ ਹੁੰਦੇ ਆ।
FD ਆ ਕੋਈ ਆਪਣਾ।
ਕਹਿੰਦੇ ਹੁੰਦੇ ਆ ਵੀ ਸੱਟੇ ਸੱਟੇ ਵਾਲੇ ਪਾਸੇ ਨਾ ਜਾਓ, ਉਹ ਚੀਜ਼ ਨਹੀਂ, ਗੇਮਾਂ ਖੇਡਦੇ ਆ ਜਿਵੇਂ, ਇਹ 100 ਗੁਣਾ ਸੱਚੀ ਹੁੰਦਾਗਾ।
ਹਾਂ ਦੇਖੋ ਬਾਈ ਜੀ, ਹਾਂ ਬਾਲਣ ਆ ਦੇਖ ਸਕਦੇ ਹੋ, ਹਾਂ 2.5 ਕਿੱਲਿਆਂ ਦਾ ਪਲਾਟ ਹੈ ਤੇ ਆ ਬਾਈ ਹੋਰਾਂ ਦਾ ਸਾਰਾ ਕੁਝ ਉਵੇਂ ਰੱਖਿਆ, ਆ ਲੋਡਿੰਗ ਖੜੀ ਆ।
ਤੇ ਪਿੱਛੇ ਦਿਖਾ ਦਿਓ, ਇੱਧਰ ਦੇਖੋ, ਆਹ ਕਟਾਈ ਚੱਲੀ ਜਾਂਦੀ ਆ, ਅੱਧੀ ਰਹਿ ਗਈ ਆ। ਇੱਧਰ ਲੇਬਰ ਦਿਖਾ ਦਿਓ ਬਾਈ, ਲੇਬਰ ਫੁੱਲ ਆ ਪੂਰਾ, ਬਾਈਆਂ ਦਾ ਸਰਕਲ ਜਿਹੜਾ ਚੱਲੀ ਜਾਂਦਾ ਹਨਾ। ਤੇ ਮੇਨ ਜਿਹੜੀ ਆਹ ਚੀਜ਼ ਆ, ਤੁਹਾਨੂੰ ਮੇਨ ਇਹੀ ਹੁੰਦੀ ਆ, ਜ਼ਿਆਦਾ ਹਰੇਕ ਨੂੰ ਪ੍ਰੋਬਲਮ ਹੁੰਦੀ ਆ ਵੀ ਯਾਰ ਸਾਨੂੰ ਕਿਵੇਂ ਸਾਂਭਾਂਗੇ ਬਾਈ, ਜੜਾਂ ਨਹੀਂ ਕੱਢ ਕੇ, ਹਾਂ ਜੜਾਂ ਨਹੀਂ ਕੱਢ ਕੇ ਆਉਂਦੇ ਬਾਈ, ਜੜਾਂ ਜੁੜਾਂ ਦਾ ਕੋਈ ਫਿਕਰ ਨਹੀਂ, ਸਾਰੀ ਚੀਜ਼ ਕੱਢ ਕੇ ਜਾਣਗੇ।
ਬਾਉਂਡਰੀ ਲਾ ਲਓ ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ, ਹਾਂ ਬਾਈ ਸਾਰਾ ਕੁਝ ਲੈ ਕੇ ਜਾਂਦੇ ਹੈਗੇ, ਸਾਰੀ ਜ਼ਿੰਮੇਵਾਰੀ ਬਾਈ ਉਹ ਮੁੱਕਿਆ ਹੁੰਦਾ ਹੈਗਾ।
ਮੁੱਕਿਆ ਹੁੰਦਾ। ਤੇ ਠੀਕ ਆ ਦੋਸਤੋ, ਕਰ ਲਿਓ ਸੰਪਰਕ ਫੌਜੀ ਨਾਲ ਸੀ ਨਾ, ਥੱਲੇ ਨੰਬਰ ਫਲੈਸ਼ ਹੋਈ ਜਾਂਦਾ। ਤੇ ਲਾ ਲਓ ਪਪੂਲਰ, ਜਿਹਨੇ ਪਪੂਲਰ ਲਾਉਣਾ, ਜਿਹਨੇ ਸਪੈਦਾ ਲਾਉਣਾ, ਉਹ ਗਾਂਹ ਫੇਰ ਆਪਾਂ ਮਾਰਚ ਅਪ੍ਰੈਲ ਚ ਹੋ ਜੂ ਫੇਰ ਸ਼ੁਰੂ ਆ,
ਸਪੈਦਾ ਲਾ ਬਸ 10 ਫਰਵਰੀ ਤੋਂ, 15 ਫਰਵਰੀ ਤੋਂ ਆਪਾਂ ਸਪੈਦਾ ਪਪੂਲਰ ਬਾਈ ਜੀ 15 ਫਰਵਰੀ ਤੋਂ ਬੰਦ ਹੋ ਜਾਊਗਾ, ਸਪੈਦਾ ਆਪਣਾ ਸ਼ੁਰੂ ਹੋ ਜਾਊ।
ਬੰਦ ਹੋ ਜੂਗਾ। ਲਓ ਵੀ ਸਪੈਦਾ ਕਲੋਨ ਜਿੰਦਾਬਾਦ ਹੈ। ਤੇ ਠੀਕ ਆ ਦੋਸਤੋ, ਧੰਨਵਾਦ।
ਮਿਲਦੇ ਆ, ਰੱਬ ਰਾਖਾ।